ਗੁਰਪ੍ਰੀਤ ਸਿੰਘ ਸਰ ਗੁਰਪ੍ਰੀਤ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਛ ਚੀਜ਼ ਨਜ਼ਰ ਆ ਰਹੀ ਹੈ ਸਰ ਇਹ ਨਾ ਕੱਲ 10 ਵਜੇ ਰਾਤ ਦੀ ਗੱਲ ਆ ਆਪਾਂ ਰੋਟੀ ਪਾਣੀ ਖਾ ਕੇ ਦਾ ਅੰਦਰ ਬੈਠੇ ਹੋਏ ਸੀ ਫਿਰ ਸੌਂ ਗਏ ਤੇ ਅਚਾਨਕ ਦੇਖਦੇ ਆਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਆਂ ਦੇਖਦੇ ਆਂ ਵੀ ਕੋਈ ਫਾਇਰ ਕਰ ਰਿਹਾ ਸੀਗਾ ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ ਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ ਸੀਸੀਟੀਵੀ ਦੀ ਨਜ਼ਰ ਆ ਸੀਸੀਟੀਵੀ 'ਚ ਸਰ ਤਿੰਨ ਜਾਨੇ ਲੜਕੇ ਆਉਂਦੇ ਆ ਮੋਟਰਸਾਈਕਲ ਤੇ ਪਹਿਲਾਂ ਅੱਗੇ ਜਾਂਦੇ ਫਿਰ ਪਿੱਛੇ ਆ ਕੇ ਦੇਖਦੇ ਆ ਮੌਲ ਫੇਰ ਉੱਤਰ ਕੇ ਦੋ ਜਾਨੇ ਉਹਨਾਂ 'ਚੋਂ ਦੋ ਪਿਸਟਲ ਨਾਲ ਫਾਇਰ ਕਰਦੇ ਜੀ ਫਾਇਰ ਕਰ ਹਾਂਜੀ ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਜੀ ਪੁਲਿਸ ਮੌਕੇ ਤੇ ਆਈ ਸੀ ਬਟਾਲਾ ਗ੍ਰੰਥੀਆਂ ਇੰਚਾਰਜ ਚੌਂਕ ਇੰਚਾਰਜ ਵੀ ਪਹੁੰਚੇ ਸੀ ਐਸਐਚਓ ਸੇਖਵਾਵੀ ਡੀਐਸਪੀ ਬਟਾਲਾ ਵੀ ਮੌਕੇ ਤੇ ਪਹੁੰਚੇ ਹੋਏ ਉਹਨਾਂ ਨੇ ਸਾਰਾ ਕੁਝ ਦੇਖਿਆ ਖੋਲ ਉਹਨਾਂ ਨੂੰ ਮਿਲ ਗਏ ਸੀਗੇ ਸਾਰੀ ਤੇ ਕੋਈ ਰੰਜਿਸ਼ ਕੋਈ ਕਿਸੇ ਨਾਲ ਤੁਹਾਡੀ ਜਾਂ ਕੋਈ ਕੰਪਨੀ ਹੋਵੇ ਪਹਿਲਾਂ ਇਹ ਜੈਸੀ ਕਿ ਨਹੀਂ ਵਾਦਾ ਸਰ ਸਾਡਾ ਨਾ ਪਿੰਡ ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਇਸ ਸਟ੍ਰਕਚਰ ਨੂੰ ਵੀ ਉਹ ਗਲਤ ਕੰਮ ਪਿੰਡ ਚ ਕਰਦੇ ਸੀ ਆਪਾਂ ਉਹਨਾਂ ਨੂੰ ਰੋਕਦੇ ਸੀਗੇ ਉਹਨਾਂ ਨੇ ਇਸੇ ਚੱਕਰ ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲੋ ਕਰਕੇ ਸਾਡੇ ਤੇ ਪਰਚਾ ਕਰਵਾਤਾ ਉਲਟ ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ ਉਹ ਵੀ ਜਬਤ ਕਰ ਲਿਆ ਗਿਆ ਜੋ ਕਿ ਸਾਡਾ ਸੇਫਟੀ ਲਈ ਸੀਗਾ ਅਸੀਂ ਯੂਜ਼ ਕਰਿਆ ਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ ਸਾਡੀ ਹੋਰ ਲੱਗੇ ਛਾਗੇ ਕਿਤੇ ਵੀ ਕੋਈ ਖੈਬਾ ਜੀ ਨਹੀਂ ਹੈਗੀ ਬਸ ਉਹੀ ਇੱਕ ਸ਼ਖਸਿਆ ਦੋ ਦੋ ਤਿੰਨ ਘਰ ਆ ਪਿੰਡ ਤੇ ਜਿੰਨਾਂ ਨਾਲ ਸਾਡੀ ਖੈਰ ਬਜੀ ਜਿੰਨਾਂ ਵੱਲੋਂ ਇਹ ਕੁਛ ਕੀਤਾ ਗਿਆ ਜੇ ਪਰਿਵਾਰ ਜਾਰਦਾ ਆਂਦਾ ਜੇ ਮੇਰੇ ਜੰਦੇ ਬਟਾ ਸਰ ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਨਾ ਐਸੋ ਟਾਈਮ ਨੇ ਦੀਦੀ ਹੋਣੀ ਕੈਨੇਡਾ ਜਾਂ ਉਹਨਾਂ ਦਾ ਕਾਲ ਆਉਂਦੀ ਹੁੰਦੀ ਹੈ ਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਨਾ ਕਈ ਵਾਰੀ ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ ਨਵਦੀਪ ਸਿੰਘ ਕੀ ਕਹਿਣਾ ਚਾਹੁੰਦੇ ਇਸ ਬਾਰੇ ਕਹਿਣਾ ਸਰ ਹਾਨੂੰ ਨਾ 20 ਮਾਰਚ ਨੂੰ ਪਹਿਲਾਂ ਵੀ ਉਹ ਜਿੰਨਾਂ ਸਾਡੀ ਲਾਕਡਾੜੀ ਨਾ ਉਹਨਾਂ ਲੋਹਾਂ ਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੀਆਮ ਕੀ ਜਿਤਨਾ ਦਾ ਮਤਲਬ ਮੁੰਡਾ ਜੇਲ੍ਹ ਚੋਂ ਆ ਗਿਆਂ ਅਸੀਂ ਤੁਹਾਡੀ ਫੈਮਿਲੀ ਚ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ ਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ ਆਈ ਆ ਕਿ ਚਲੋ ਸਾਡਾ ਇਦਾਂ ਹੀ ਲੱਭੜੀਊਗਾ ਤੇ ਕੁਝ ਦਿਨ ਪਏ ਆ ਤੇ ਫਿਰ 10 ਦੇ ਕਰੀਬ ਸਾਡੇ ਗੇਟ ਤੇ ਮਤਲਬ ਫਾਇਰਿੰਗ ਮਾਰੀ ਗਈ ਕੀ ਘਟਨਾ ਬਾਕੀ ਆ ਸਰ ਰਾਤ ਸਰ ਬਹੁਤ ਡੈਸ਼ਕ ਭਰ ਮਹੌਲ ਸੀ ਤੇ ਅਈ ਮੈਂ ਤਾਂ ਅਜੇ ਮਤਲਬ ਅੰਦਰ ਉੱਠ ਕੇ ਗਿਆ ਆਈਆਂ ਤੇ ਜਦੋਂ ਖਿੜਾਕ ਆਇਆ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਤੜਕੀ ਆ ਤੇ ਜਦੋਂ ਆਗੇ ਦੇਖਿਆ ਤੇ ਬਾਹਰ ਫਾਇਰਿੰਗ ਹੋਈ ਆ ਅਸੀਂ ਤਾਂ ਇਹੋ ਜਾਣਨੇ ਕਿ ਸਾਨੂੰ ਇਨਸਾਫ ਮਿਲੇ ਸਰ ਕੱਲੋਂ ਇਦਾਂ ਕਿਹੇ ਹੋਰ ਦੇ ਵੀ ਮਾਰਨਗੇ ਅੱਜ ਇੱਥੇ ਮਾਰੀਆਂ ਕੱਲੋਂ ਹੋਰ ਵੀ ਕਿਸੇ ਦੇ ਮਾਰੇ ਮਾਰਨਗੇ ਪਰਿਵਾਰ ਚ ਸਾਰੇ ਡਰੇ ਹੋਏ ਸੀ ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰੇ ਉਦਾਸ ਸੀ ਹਾਂਜੀ ਅਜੇ ਵੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ ਹਾਂਜੀ ਸਰ ਖਤਰਾ ਹੈ ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੇ ਸਿਸਟਮ ਮੰਡੇ ਦਾ ਜਿਹਦੇ ਨਾਲ ਸਾਡੀ ਲਗ ਡਾਟ ਆ ਇੰਸਟਾਗ੍ਰam 11 ਸਭ ਕੁਝ ਅੰਦਰੋਂ ਚੱਲਦਾ ਗੋੰਦਵਾਲ ਜੇਲ੍ਹ ਚੋਂ ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ ਸਨ ਅਮਰੀਕ ਸਿੰਘ ਨੇ ਗ੍ਰੰਥਗੜ੍ਹ ਦੇ ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰਾ ਚੋਂ ਦੇਖਿਆ ਤਿੰਨ ਮੋਟਰਸਾਈਕਲ ਤੇ ਸਵਾਰ ਸੀ ਦੋ ਜਣਾਂ ਨੇ ਉਤਰ ਕੇ ਤੇ ਉੱਥੇ ਦੋਹਾਂ ਕੋਲ ਵੈਪਨ ਦੇਖੇ ਗਏ ਨੇ ਉਹਨਾਂ ਨੇ ਫਾਇਰ ਕੀਤੇ ਨੇ ਸੱਤ ਉੱਥੇ ਸਾਨੂੰ ਕੋਲ ਮਿਲਦੇ ਸੀ ਸੀਸੀਡੀਵੀ ਦੇ ਵਿੱਚ ਵੀ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਦੀਆਂ ਤੇ ਇੱਕ ਸੀਸੀਡੀਵੀ ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ ਉਹਦੋਂ ਚੱਲਦਾ ਨਹੀਂ ਪਿਆ ਸੀ ਪਰ ਫਾਇਰ ਉਹ ਕੀਤੇ ਦੋ ਜਣੇ ਕਿ ਦੋਵੇਂ ਪਿਸਤਲ ਦੇ ਨਾਲ ਦੇਖੇ ਗਏ ਨੇ ਅਗਲੇ ਪਾਸੇ ਪਿੰਡ ਪੰਦਾ ਦੁਨੀਆ ਸੰਧੂ ਉਧਰਲੀ ਸਾਈਡ ਨੂੰ ਚੱਲ ਗਏ ਆਏ ਨੇ ਗੋਡਾਲਾ ਕਰਤੀਆਂ ਸਾਈਡ ਤੋਂ ਉਹ ਉਧਰ ਚਲੇ ਗਏ ਮੈਂ ਵੀ ਰਾਤ ਮੌਕੇ ਤੇ ਗਿਆ ਸਾਰਾ ਸੀਸੀਟੀਵੀ ਦੇਖਿਆ ਸਾਰੇ ਪਰਿਵਾਰ ਨਾਲ ਗੱਲ ਕੀਤੀ ਪੋਰ ਜਿਹੜੇ ਗਵਾਂਢੀ ਸੀ ਉਹਨਾਂ ਨਾਲ ਗੱਲ ਕੀਤੀ ਜਾਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਦੇ ਨਹੀਂ ਜ਼ਾਹਰ ਕਰਦੇ ਕਿਉਂਕਿ ਨਾ ਤੇ ਕਦੀ ਕੋਈ ਧਮਕੀ ਦੇ ਨਾਂ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ ਹੈ ਕਿ ਪਹਿਲੇ ਝਗੜਾਗਾ ਸੀ ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ ਇਹ ਮਦਾਈ ਨਹੀਂ ਸੀ ਉਸ ਕੇਸ ਦੇ ਵਿੱਚ ਤੇ ਉਹਨਾਂ ਸਹੇਰ ਤੋਂ ਅਸੀਂ ਅਲੱਗ-ਅਲੱਗ ਰਾਤ ਕੇਸ ਰਜਿਸਟਰ ਕਰ ਦਿੱਤਾ ਮੁਣੋਂ ਵੱਖ-ਵੱਖ ਟੀਮਾਂ ਲਗਾਈਆਂ ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਪੈਦਲ ਹੋਣ ਦੀ ਦੀਨਾਮਿਡ ਗੁਰਪ੍ਰੀਤ ਸਿੰਘ ਸਰ ਗੁਰਪ੍ਰੀਤ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਸ਼ਲ ਨਜ਼ਰ ਆ ਰਹੇ ਸਰ ਇਹ ਨਾ ਕੱਲ 10 ਵਜੇ ਰਾਤ ਦੀ ਗੱਲ ਆ ਆਪਾਂ ਰੋਟੀ ਪਣੀ ਖਾ ਕੇ ਦਾ ਅੰਦਰ ਬੈਠੇ ਹੋਏ ਸੀ ਫਿਰ ਸੌਂ ਗਏ ਤੇ ਅਚਾਨਕ ਦੇਖਦੇ ਆਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਆਂ ਦੇਖਦੇ ਆਂ ਵੀ ਕੋਈ ਫਾਇਰ ਕਰ ਰਿਹਾ ਸੀਗਾ ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ ਵਿੱਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ ਸੀਸੀਟੀਵੀ ਦੇ ਨਜ਼ਾਰੇ ਸੀਸੀਡੀ ਵੀ ਚ ਸਰ ਤਿੰਨ ਜਾਨੇ ਲੜਕੇ ਆਉਂਦੇ ਆ ਮੋਟਰਸਾਈਕਲ ਤੇ ਪਹਿਲਾਂ ਅੱਗੇ ਜਾਂਦੇ ਫਿਰ ਪਿੱਛੇ ਆ ਕੇ ਦੇਖਦੇ ਆ ਮੌਲ ਫੇਰ ਉਤਰ ਕੇ ਦੋ ਜਾਨੇ ਉਹਨਾਂ ਚੋਂ ਦੋ ਪਿਸਤਲ ਨਾਲ ਫਾਇਰ ਕਰਦੇ ਜੀ ਫਾਇਰ ਕਰ ਹਾਂਜੀ ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਜੀ ਪੁਲਿਸ ਮੌਕੇ ਤੇ ਆਈ ਸੀ ਬਟਾਲਾ ਗ੍ਰੈਂਥੀਆਂ ਇੰਚਾਰਜ ਚੌਂਕ ਇੰਚਾਰਜ ਵੀ ਪਹੁੰਚੇ ਸੀ ਐਸਐਚਓ ਸੇਖਵਾਵੀ ਡੀਐਸਪੀ ਬਟਾਲਾ ਵੀ ਮੌਕੇ ਤੇ ਪਹੁੰਚੇ ਹੋਏ ਉਹਨਾਂ ਨੇ ਸਾਰਾ ਕੁਝ ਦੇਖਿਆ ਖੋਲ ਉਹਨਾਂ ਨੂੰ ਮਿਲ ਗਏ ਸੀਗੇ ਸਾਰੀ ਸੀਸੀਟੀਵੀ ਤੇ ਕੋਈ ਵੀ ਰੰਜਿਸ਼ ਕੋਈ ਕਿਸੇ ਨਾਲ ਤੁਹਾਡੀ ਜਾਂ ਕੋਈ ਕੰਪਨੀ ਹੋਵੇ ਪਹਿਲਾਂ ਇਹ ਦੇਸੀ ਕਿ ਨਹੀਂ ਵਾਦਾ ਸਰ ਸਾਡਾ ਨਾ ਪਿੰਡ ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਇਸੇ ਸਸ਼ਕਲੋਂ ਵੀ ਉਹ ਗਲਤ ਕੰਮ ਪਿੰਡ ਚ ਕਰਦੇ ਸੀ ਆਪਾਂ ਉਹਨਾਂ ਨੂੰ ਰੋਕਦੇ ਸੀਗੇ ਉਹਨਾਂ ਨੇ ਇਸੇ ਚੱਕਰ ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲੋ ਕਰਕੇ ਸਾਡੇ ਤੇ ਪਰਚਾ ਕਰਵਾਤਾ ਉਲਟ ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ ਉਹ ਵੀ ਜਬਤ ਕਰ ਲਿਆ ਗਿਆ ਜੋ ਕਿ ਸਾਡਾ ਸੇਫਟੀ ਲਈ ਸੀਗਾ ਅਸੀਂ ਯੂਜ਼ ਕਰਿਆ ਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ ਸਾਡੀ ਹੋਰ ਲੱਗੇ ਛਾਗੇ ਕਿਤੇ ਵੀ ਕੋਈ ਖੈਬਾ ਜੀ ਨਹੀਂ ਹੈਗੀ ਬਸ ਉਹੀ ਇੱਕ ਸ਼ਖਸਿਆ ਦੋ ਦੋ ਤਿੰਨ ਘਰਿਆ ਪਿੰਡ ਦੇ ਜਿੰਨਾਂ ਨਾਲ ਸਾਡੀ ਖੈਬ ਹੈ ਜਿੰਨਾਂ ਵੱਲੋਂ ਇਹ ਕੁਛ ਕੀਤਾ ਗਿਆ ਜੇ ਪਰਿਵਾਰ ਜਾਤ ਦਾ ਆਉਂਦਾ ਜਾਂ ਇਹਦੇ ਅੰਦਰ ਵੱਟਾ ਸਰ ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਨਾ ਐਸੋ ਟਾਈਮ ਨਾਲ ਦੀਦੀ ਹੋਣੀ ਕੈਨੇਡਾ ਜਾਂ ਉਹਨਾਂ ਦਾ ਕਾਲ ਆਉਂਦੀ ਹੁੰਦੀ ਹੈ ਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਨਾ ਕਈ ਵਾਰੀ ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ ਕੀ ਨਾਮ ਹੈ ਨਵਦੀਪ ਸਿੰਘ ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਕਹਿਣਾ ਸਰ ਹਾਨੂੰ ਨਾ 20 ਮਾਰਚ ਨੂੰ ਪਹਿਲਾਂ ਵੀ ਉਹ ਜਿੰਨਾਂ ਨਾਲ ਸਾਡੀ ਲਾਕਡਾੜੀ ਨਾ ਉਹਨਾਂ ਲੋਹਾਂ ਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੀਆਮ ਕੀ ਜਿਤਨਾ ਡਾ ਮਤਲਬ ਮੁੰਡਾ ਜੇਲ੍ਹ ਚੋਂ ਆ ਗਏ ਅਸੀਂ ਤੁਹਾਡੀ ਫੈਮਿਲੀ ਚ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ ਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ ਆਈ ਆ ਕਿ ਚਲੋ ਸਾਡਾ ਇਦਾਂ ਹੀ ਲੱਭ ਜੂਗਾ ਤੇ ਕੁਝ ਦਿਨ ਪਏ ਆ ਤੇ ਫਿਰ 10 ਦੇ ਕਰੀਬ ਸਾਡੇ ਗੇਟ ਤੇ ਮਤਲਬ ਫਾਇਰਿੰਗ ਮਾਰੀ ਗਈ ਤਾਂ ਤੇ ਸਰ ਬਹੁਤ ਡੈਸ਼ ਪਰ ਮੋਲ ਸੀ ਤੇ ਅਈ ਮੈਂ ਤਾਂ ਅਜੇ ਮਤਲਬ ਅੰਦਰ ਉੱਠ ਕੇ ਗਿਆ ਆਂ ਤੇ ਜਦੋਂ ਖਿੜਾਕ ਆਇਆ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਕੀ ਤੇੜਕੀ ਆ ਤੇ ਜਦੋਂ ਅੱਗੇ ਦੇਖਿਆ ਤੇ ਬਾਹਰ ਫਾਇਰਿੰਗ ਹੋਈ ਆ ਅਸੀਂ ਤਾਂ ਇਹੋ ਚਾਹੁੰਨੇ ਕਿ ਸਾਨੂੰ ਇਨਸਾਫ਼ ਮਿਲੇ ਸਰ ਕੱਲੋਂ ਇਦਾਂ ਕਿਹੇ ਹੋਰ ਦੇ ਵੀ ਮਾਰਨਗੇ ਅੱਜ ਇੱਥੇ ਮਾਰੀਆਂ ਕੱਲੋਂ ਹੋਰ ਵੀ ਕਿਸੇ ਦੇ ਮਾਰੇ ਮਾਰਨਗੇ ਪਰਿਵਾਰ ਚ ਸਾਰੇ ਡਰੇ ਹੋਏ ਹੀ ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰੇ ਉਦਾਸ ਸੀ ਹਾਂਜੀ ਅਜੇ ਹੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ ਹਾਂਜੀ ਸਰ ਖਤਰਾ ਹੈ ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੇ ਸਿਸਟਮ ਮੰਡੇ ਦਾ ਜਿਹਦੇ ਨਾਲ ਸਾਡੀ ਲਗ ਡਾਟ ਆ ਇੰਸਟਾਗ੍ਰam 11 ਸਭ ਕੁਝ ਅੰਦਰੋਂ ਚੱਲਦਾ ਗੋੰਦਵਾਲ ਜੇਲ੍ਹ ਚੋਂ ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ ਸਨ ਅਮਰੀਕ ਸਿੰਘ ਨੇ ਗ੍ਰੰਥਗੜ੍ਹ ਦੇ ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰਾ ਚੋਂ ਦੇਖਿਆ ਤਿੰਨ ਮੋਟਰਸਾਈਕਲ ਤੇ ਸਵਾਰ ਸੀ ਦੋ ਜਣਾਂ ਨੇ ਉਤਰ ਕੇ ਤੇ ਉੱਥੇ ਦੋਹਾਂ ਕੋਲ ਵੈਪਨ ਦੇਖੇ ਗਏ ਨੇ ਉਹਨਾਂ ਨੇ ਫਾਇਰ ਕੀਤੇ ਨੇ ਸੱਤ ਉੱਥੇ ਸਾਨੂੰ ਕੋਲ ਮਿਲਦੇ ਸੀ ਸੀਸੀਡੀਵੀ ਦੇ ਵਿੱਚ ਵਿੱਚ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਦੀਆਂ ਤੇ ਇੱਕ ਸੀਸੀਡੀਵੀ ਚ ਲੱਗਦਾ ਪਿਆ ਕਿ ਇੱਕ ਦਫਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ ਉਹ ਕੋ ਚੱਲਦਾ ਨਹੀਂ ਪਿਆ ਸੀ ਪਰ ਫਾਇਰ ਉਹ ਕੀਤੇ ਦੋ ਜਣੇ ਕਿ ਦੋਵੇਂ ਪਿਸਤਲ ਦੇ ਨਾਲ ਦੇਖੇ ਗਏ ਨੇ ਫਿਰ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ ਉਧਰਲੀ ਸਾਈਡ ਨੂੰ ਚੱਲ ਗਏ ਆਏ ਨੇ ਗੁਡਾਲਾ ਕਰਤੀਆਂ ਸਾਈਡ ਤੋਂ ਉਧਰ ਚਲੇ ਗਏ ਮੈਂ ਵੀ ਰਾਤ ਮੌਕੇ ਤੇ ਗਿਆ ਸਾਰਾ ਸੀਸੀਟੀਵੀ ਦੇਖਿਆ ਸਾਰੇ ਪਰਿਵਾਰ ਨਾਲ ਗੱਲ ਕੀਤੀ ਪੋਰ ਜਿਹੜੇ ਗਵਾਂਢੀ ਸੀ ਉਹਨਾਂ ਨਾਲ ਗੱਲ ਕੀਤੀ ਜਾਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਦੇ ਨਹੀਂ ਜ਼ਾਹਰ ਕਰਦੇ ਕਿਉਂਕਿ ਨਾ ਤੇ ਕਦੀ ਕੋਈ ਧੁੰਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ ਹੈ ਕਿ ਪਹਿਲੇ ਝਗੜਾ ਕਰ ਸੀ ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ ਤੇ ਉਹਨਾਂ ਸਹੇਤ ਤੋਂ ਅਸੀਂ ਅਲੱਗ-ਅਲੱਗ ਰਾਤ ਕੇਸ ਰਜਿਸਟਰਡ ਕਰ ਦਿੱਤਾ ਮੂਨੇ ਅਲੱਗ ਅਲੱਗ ਟੀਮਾਂ ਲਗਾਈਆਂ ਅਸੀਂ ਉਹਨੂੰ ਕੰਗਾਲ ਰਹੇ ਆ ਕਿ ਕਿਹੜੇ ਪਾਸੇ ਗੱਲ ਚੱਲਦੀ ਹੈ ਦੀਨਾਮ ਦੇ ਗੁਰਪ੍ਰੀਤ ਸਿੰਘ ਸਰ ਗੁਰਪ੍ਰੀਤ ਜੀ ਕੀ ਹੈ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਛ ਨਜ਼ਰ ਆ ਰਿਹਾ ਹੈ ਸਰ ਇਹ ਨਾ ਕੱਲ 10 ਵਜੇ ਰਾਤ ਦੀ ਗੱਲ ਆ ਆਪਾਂ ਰੋਟੀ ਪਾਣੀ ਖਾ ਕੇ ਅੰਦਰ ਬੈਠੇ ਹੋਏ ਸੀ ਫਿਰ ਸੌਂ ਗਏ ਤੇ ਅਚਾਨਕ ਦੇਖਦੇ ਆਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਆਂ ਦੇਖਦੇ ਆਂ ਵੀ ਕੋਈ ਫਾਇਰ ਕਰ ਰਿਹਾ ਸੀਗਾ ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ ਵਿੱਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ ਸੀਸੀਟੀਵੀ ਦੇ ਨਜ਼ਾਰੇ ਸੀਸੀਡੀਵੀ 'ਚ ਸਰ ਤਿੰਨ ਜਾਨੇ ਲੜਕੇ ਆਉਂਦੇ ਆ ਮੋਟਰਸਾਈਕਲ ਤੇ ਪਹਿਲਾਂ ਅੱਗੇ ਜਾਂਦੇ ਫਿਰ ਪਿੱਛੇ ਆ ਕੇ ਦੇਖਦੇ ਆ ਮੋਲ ਫੇਰ ਉਤਰ ਕੇ ਦੋ ਜਾਨੇ ਉਹਨਾਂ 'ਚੋਂ ਦੋ ਪਿਸਤਲ ਨਾਲ ਫਾਇਰ ਕਰਦੇ ਜੀ ਫਾਇਰ ਕਰ ਹਾਂਜੀ ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਸੀ ਜੀ ਪੁਲਿਸ ਮੌਕੇ ਤੇ ਆਈ ਸੀ ਬਟਾਲਾ ਗ੍ਰੰਥੀਆਂ ਇੰਚਾਰਜ ਚੌਂਕ ਇੰਚਾਰਜ ਵੀ ਪਹੁੰਚੇ ਸੀ ਐਸਆਰਐਚਓ ਸੇਖਵਾਵੀ ਡੀਐਸਪੀ ਬਟਾਲਾ ਵੀ ਮੌਕੇ ਤੇ ਪਹੁੰਚੇ ਹੋਏ ਉਹਨਾਂ ਨੇ ਸਾਰਾ ਕੁਝ ਦੇਖਿਆ ਖੋਲ ਉਹਨਾਂ ਨੂੰ ਮਿਲ ਗਏ ਸੀਗੇ ਸਾਰ ਤੇ ਕੋਈ ਵੀ ਰੰਜਿਸ਼ ਕੋਈ ਕਿਸੇ ਨਾਲ ਤੁਹਾਡੀ ਜਾਂ ਕੋਈ ਕੰਪਨੀ ਹੋਵੇ ਪਹਿਲਾਂ ਇਹ ਦੇਸੀ ਕਿ ਨਹੀਂ ਵਾਦਾ ਸਰ ਸਾਡਾ ਨਾ ਪਿੰਡ ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਇਸ ਸਖਸ਼ਲੋਂ ਵੀ ਉਹ ਗਲਤ ਕੰਮ ਪਿੰਡ ਚ ਕਰਦੇ ਸੀ ਆਪਾਂ ਉਹਨਾਂ ਨੂੰ ਰੋਕਦੇ ਸੀਗੇ ਉਹਨਾਂ ਨੇ ਇਸੇ ਚੱਕਰ ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲੋ ਕਰਕੇ ਸਾਡੇ ਤੇ ਪਰਚਾ ਕਰਵਾਤਾ ਉਲਟ ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ ਉਹ ਵੀ ਜਬਤ ਕਰ ਲਿਆ ਗਿਆ ਜੋ ਕਿ ਸਾਡਾ ਸੇਫਟੀ ਲਈ ਸੀਗਾ ਅਸੀਂ ਯੂਜ਼ ਕਰਿਆ ਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ ਸਾਡੀ ਹੋਰ ਲੱਗੇ ਛਾਗੇ ਕਿਤੇ ਵੀ ਕੋਈ ਖੈਬਾ ਜੀ ਨਹੀਂ ਹੈਗੀ ਬਸ ਉਹੀ ਇੱਕ ਸ਼ਖਸਿਆ ਦੋ ਦੋ ਤਿੰਨ ਘਰਿਆ ਪਿੰਡ ਦੇ ਜਿੰਨਾਂ ਨਾਲ ਸਾਡੀ ਖੈਬ ਹੈ ਜੀ ਜਿੰਨਾਂ ਵੱਲੋਂ ਇਹ ਕੁਛ ਕੀਤਾ ਗਿਆ ਜੇ ਪਰਿਵਾਰ ਜਾਰਦਾ ਆਉਂਦਾ ਜਾਂ ਇਹਦੇ ਕਿੰਦੇ ਵੱਟਾ ਸਰ ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਨਾ ਐਸੋ ਟਾਈਮ ਨਾਲ ਦੀਦੀ ਹੋਣੀ ਕੈਨੇਡਾ ਜਾਂ ਉਹਨਾਂ ਦਾ ਕਾਲ ਆਉਂਦੀ ਹੁੰਦੀ ਹੈ ਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਨਾ ਕਈ ਵਾਰੀ ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ ਕੀ ਨਾਮ ਹੈ ਨਵਦੀਪ ਸਿੰਘ ਕੀ ਕਹਿਣਾ ਚਾਹੁੰਦੇ ਇਸ ਬਾਰੇ ਕਹਿਣਾ ਸਰ ਸਾਨੂੰ ਨਾ 20 ਮਾਰਚ ਨੂੰ ਪਹਿਲਾਂ ਵੀ ਉਹ ਜਿੰਨਾਂ ਸਾਡੀ ਲਾਕਡਾਡ ਹੀ ਨਾ ਉਹਨਾਂ ਲੋਹਾਂ ਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੀਆਮ ਕੀ ਜਿਤਨਾ ਡਾ ਮਤਲਬ ਮੁੰਡਾ ਜੇਲ੍ਹ ਚੋਂ ਆ ਗਏ ਅਸੀਂ ਤੁਹਾਡੀ ਫੈਮਿਲੀ ਚ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ ਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ ਆਈ ਆ ਕਿ ਚਲੋ ਸਾਡਾ ਇਦਾਂ ਹੀ ਲੱਭ ਜੂਗਾ ਤੇ ਕੁਝ ਦਿਨ ਪਏ ਆ ਤੇ ਫਿਰ 10 ਦੇ ਕਰੀਬ ਸਾਡੇ ਗੇਟ ਤੇ ਮਤਲਬ ਫਾਇਰਿੰਗ ਮਾਰੀ ਗਈ ਠੀਕ ਕਰਨਾ ਬਾਕੀ ਆ ਸਰ ਰਾਤ ਸਰ ਬਹੁਤ ਡੈਸ਼ ਪਰ ਮਹੌਲ ਸੀ ਤੇ ਅਈ ਮੈਂ ਤਾਂ ਅਜੇ ਮਤਲਬ ਅੰਦਰ ਉੱਠ ਕੇ ਗਿਆ ਆਂ ਤੇ ਜਦੋਂ ਖਿੜਾਕ ਆਇਆ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਕੀ ਤੇ ਜਦੋਂ ਅੱਗੇ ਦੇਖਿਆ ਤੇ ਬਾਹਰ ਫਾਇਰਿੰਗ ਹੋਈ ਆਂ ਅਸੀਂ ਤਾਂ ਇਹੋ ਚਾਹੁੰਨੇ ਕਿ ਸਾਨੂੰ ਇਨਸਾਫ਼ ਮਿਲੇ ਸਰ ਕੱਲੋਂ ਇਦਾਂ ਕਿਹੇ ਹੋਰ ਦੇ ਵੀ ਮਾਰਨਗੇ ਅੱਜ ਇੱਥੇ ਮਾਰੀਆਂ ਕੱਲੋਂ ਹੋਰ ਵੀ ਕਿਸੇ ਦੇ ਮਾਰੇ ਮਾਰਨਗੇ ਪਰਿਵਾਰ ਚ ਸਾਰੇ ਡਰੇ ਹੋਏ ਹੀ ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰੇ ਉਦਾਸ ਸੀ ਜੀ ਹਾਂਜੀ ਅਜੇ ਵੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ ਹਾਂਜੀ ਸਰ ਖਤਰਾ ਹੈ ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੀ ਸਿਸਟਮ ਮੁੰਡੇ ਦਾ ਜਿਹਦੇ ਨਾਲ ਸਾਡੀ ਲਗ ਡਾਟ ਹੈ ਇੰਸਟਾਗ੍ਰam ਗਿਆਰਾ ਸਭ ਕੁਝ ਅੰਦਰੋਂ ਚੱਲਦਾ ਗੋੰਦਵਾਲ ਜੇਲ੍ਹ ਚੋਂ ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ ਸਨ ਅਮਰੀਕ ਸਿੰਘ ਨੇ ਗ੍ਰੰਥਗੜ੍ਹ ਦੇ ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰਾ ਚੋਂ ਦੇਖਿਆ ਤਿੰਨ ਮੋਟਰਸਾਈਕਲ ਤੇ ਸਵਾਰ ਸੀ ਦੋ ਜਣਾਂ ਨੇ ਉਤਰ ਕੇ ਤੇ ਉੱਥੇ ਦੋਹਾਂ ਕੋਲ ਵੈਪਨ ਦੇਖੇ ਗਏ ਨੇ ਉਹਨਾਂ ਨੇ ਫਾਇਰ ਕੀਤੇ ਨੇ ਸੱਤ ਉੱਥੇ ਸਾਨੂੰ ਕੋਲ ਮਿਲਦੇ ਸੀ ਸੀਸੀਡੀਵੀ ਦੇ ਵਿੱਚ ਵਿੱਚ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਦੀਆਂ ਤੇ ਇੱਕ ਸੀਸੀਡੀਵੀ ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ ਉਹਦੇ ਕੋਲ ਚੱਲਦਾ ਨਹੀਂ ਪਿਆ ਸੀ ਪਰ ਫਾਇਰ ਉਹ ਕੀਤੇ ਦੋ ਜਣੇ ਕਿ ਦੋਵੇਂ ਪਿਸਤਲ ਦੇ ਨਾਲ ਦੇਖੇ ਗਏ ਨੇ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ ਉਧਰਲੀ ਸਾਈਡ ਨੂੰ ਚੱਲ ਗਏ ਆਏ ਨੇ ਗੁਡਾਲਾ ਕਰਤੀਆਂ ਸਾਈਡ ਤੋਂ ਉਹ ਉਧਰ ਚਲੇ ਗਏ ਮੈਂ ਵੀ ਰਾਤ ਮੌਕੇ ਤੇ ਗਿਆ ਸਾਰਾ ਸੀਸੀਟੀਵੀ ਦੇਖਿਆ ਸਾਰੇ ਪਰਿਵਾਰ ਨਾਲ ਗੱਲ ਕੀਤੀ ਪੋਰ ਜਿਹੜੇ ਗਵਾਂਢੀ ਸੀ ਉਹਨਾਂ ਨਾਲ ਗੱਲ ਕੀਤੀ ਜਾਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਦੇ ਨਹੀਂ ਜ਼ਾਹਰ ਕਰਦੇ ਕਿਉਂਕਿ ਨਾ ਤੇ ਕਦੀ ਕੋਈ ਧੰਕੀ ਦੇ ਨਾਮ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ ਹੈ ਕਿ ਪਹਿਲੇ ਝਗੜਾਗਾ ਸੀ ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ ਇਹ ਮਦਾਈ ਨਹੀਂ ਸੀ ਉਸ ਕੇਸ ਦੇ ਵਿੱਚ ਤੇ ਉਹਨਾਂ ਸਹੇਰ ਤੋਂ ਅਸੀਂ ਅਲੱਗ-ਅਲੱਗ ਰਾਤ ਕੇਸ ਰਜਿਸਟਰਡ ਕਰ ਦਿੱਤਾ ਮੁਣੋਂ ਅਲੱਗ-ਅਲੱਗ ਟੀਮਾਂ ਲਗਾਈਆਂ ਅਸੀਂ ਉਹਨੂੰ ਕੰਨਾਲ ਰਹੇ ਆ ਕਿ ਕਿਹੜੇ ਪਾਸੇ ਗੱਲ ਨਰੂਦੀ ਗੁਰਪ੍ਰੀਤ ਸਿੰਘ ਸਰ ਗੁਰਪ੍ਰੀਤ ਜੀ ਕੀ ਐ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਛ ਤੇ ਨਜ਼ਰ ਆ ਰਿਹਾ ਹੈ ਸਰ ਇਹ ਨਾ ਕੱਲ 10 ਵਜੇ ਰਾਤ ਦੀ ਗੱਲ ਆ ਆਪਾਂ ਰੋਟੀ ਪਾਣੀ ਖਾ ਕੇ ਦਾ ਅੰਦਰ ਬੈਠੇ ਹੋਏ ਸੀ ਫਿਰ ਸੌਂ ਗਏ ਤੇ ਅਚਾਨਕ ਦੇਖਦੇ ਆਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਆਂ ਦੇਖਦੇ ਆਂ ਵੀ ਕੋਈ ਫਾਇਰ ਕਰ ਰਿਹਾ ਸੀਗਾ ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ ਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ ਸੀਸੀਟੀਵੀ ਦੀ ਨਜ਼ਰ ਆ ਸੀਸੀਟੀਵੀ 'ਚ ਸਰ ਤਿੰਨ ਜਾਨੇ ਲੜਕੇ ਆਉਂਦੇ ਆ ਮੋਟਰਸਾਈਕਲ ਤੇ ਪਹਿਲਾਂ ਅੱਗੇ ਜਾਂਦੇ ਫਿਰ ਪਿੱਛੇ ਆ ਕੇ ਦੇਖਦੇ ਆ ਮੋਲ ਫੇਰ ਉੱਤਰ ਕੇ ਦੋ ਜਾਨੇ ਉਹਨਾਂ 'ਚ ਦੋ ਪਿਸਟਲ ਨਾਲ ਫਾਇਰ ਕਰਦੇ ਜੀ ਫਾਇਰ ਕਰ ਹਾਂਜੀ ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਸੀ ਜੀ ਪੁਲਿਸ ਮੌਕੇ ਤੇ ਆਈ ਸੀ ਬਡਾਲਾ ਗ੍ਰੰਥੀਆਂ ਇੰਚਾਰਜ ਚੌਂਕ ਇੰਚਾਰਜ ਵੀ ਪਹੁੰਚੇ ਸੀ ਐਸਐਚਓ ਸੇਖਵਾਵੀ ਡੀਐਸਪੀ ਬਟਾਲਾ ਵੀ ਮੌਕੇ ਤੇ ਪਹੁੰਚੇ ਹੋਏ ਉਹਨਾਂ ਨੇ ਸਾਰਾ ਕੁਝ ਦੇਖਿਆ ਖੋਲ ਉਹਨਾਂ ਨੂੰ ਮਿਲ ਗਏ ਸੀਗੇ ਸਾਰੀ ਤੇ ਕੋਈ ਰੰਜਿਸ਼ ਕੋਈ ਕਿਸੇ ਨਾਲ ਤੁਹਾਡੀ ਜਾਂ ਕੋਈ ਕੰਪਨੀ ਹੋਵੇ ਪਹਿਲਾਂ ਇਹ ਜੈਸੀ ਕਿ ਨਹੀਂ ਬਾਤ ਸਰ ਸਾਡਾ ਨਾ ਪਿੰਡ ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਇਸ ਸਕਸ਼ਲੋਂ ਵੀ ਉਹ ਗਲਤ ਕੰਮ ਪਿੰਡ ਚ ਕਰਦੇ ਸੀ ਆਪਾਂ ਉਹਨਾਂ ਨੂੰ ਰੋਕਦੇ ਸੀਗੇ ਉਹਨਾਂ ਨੇ ਇਸੇ ਚੱਕਰ ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲੋ ਕਰਕੇ ਸਾਡੇ ਤੇ ਪਰਚਾ ਕਰਵਾਤਾ ਉਲਟ ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ ਉਹ ਵੀ ਜਬਤ ਕਰ ਲਿਆ ਗਿਆ ਜੋ ਕਿ ਸਾਡਾ ਸੇਫਟੀ ਲਈ ਸੀਗਾ ਅਸੀਂ ਯੂਜ਼ ਕਰਿਆ ਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ ਸਾਡੀ ਹੋਰ ਲੱਗੇ ਛਾਗੇ ਕਿਤੇ ਵੀ ਕੋਈ ਖੈਬਾ ਜੀ ਨਹੀਂ ਹੈਗੀ ਬਸ ਉਹੀ ਇੱਕ ਸ਼ਖਸਿਆ ਦੋ ਦੋ ਤਿੰਨ ਘਰਿਆ ਪਿੰਡ ਤੇ ਜਿੰਨਾਂ ਨਾਲ ਸਾਡੀ ਖੈਰ ਬਜੀ ਜਿੰਨਾਂ ਵੱਲੋਂ ਇਹ ਕੁਛ ਕੀਤਾ ਗਿਆ ਜੇ ਪਰਿਵਾਰ ਜਾਰਦਾ ਆਉਂਦਾ ਜਾਂ ਇਹਦੇ ਜੰਦੇ ਬਟਾ ਸਰ ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਨਾ ਐਸੋ ਟਾਈਮ ਨਾ ਦੀਦੀ ਹੋਣੀ ਕੈਨੇਡਾ ਜਾਂ ਉਹਨਾਂ ਦਾ ਕਾਲ ਆਉਂਦੀ ਹੁੰਦੀ ਹੈ ਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਨਾ ਕਈ ਵਾਰੀ ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ ਨਵਦੀਪ ਸਿੰਘ ਕੀ ਕਹਿਣਾ ਚਾਹੁੰਦੇ ਇਸ ਬਾਰੇ ਕਹਿਣਾ ਸਰ ਸਾਨੂੰ ਨਾ 20 ਮਾਰਚ ਨੂੰ ਪਹਿਲਾਂ ਵੀ ਉਹ ਜਿੰਨਾਂ ਸਾਡੀ ਲਾਕਡਾੜੀ ਨਾ ਉਹਨਾਂ ਲੋਹਾਂ ਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੀਆਮ ਕੀ ਜਿਤਨਾ ਡਾ ਮਤਲਬ ਮੁੰਡਾ ਜੇਲ੍ਹ ਚੋਂ ਆ ਗਏ ਅਸੀਂ ਤੁਹਾਡੀ ਫੈਮਿਲੀ ਚ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ ਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀਆਂ ਅਸੀਂ ਆਖਿਆ ਕਿ ਚਲੋ ਸਾਡਾ ਇਦਾਂ ਹੀ ਲੱਭੜੀਊਗਾ ਤੇ ਕੁਝ ਦਿਨ ਪਏ ਆ ਤੇ ਫਿਰ 10 ਦੇ ਕਰੀਬ ਸਾਡੇ ਗੇਟ ਤੇ ਮਤਲਬ ਫਾਇਰਿੰਗ ਮਾਰੀ ਗਈ ਕੀ ਕਰਨਾ ਬਾਕੀ ਆ ਸਰ ਰਾਤ ਸਰ ਬਹੁਤ ਡੈਸ਼ਕ ਭਰਾ ਮਹੌਲ ਸੀ ਤੇ ਅਈ ਮੈਂ ਤਾਂ ਅਜੇ ਮਤਲਬ ਅੰਦਰ ਉੱਠ ਕੇ ਗਿਆ ਆਈਆਂ ਤੇ ਜਦੋਂ ਖਿੜਕਾ ਆਇਆ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਕੀ ਤੇੜਕੀ ਆ ਤੇ ਜਦੋਂ ਆ ਕੇ ਦੇਖਿਆ ਤੇ ਬਾਹਰ ਫਾਇਰਿੰਗ ਹੋਈ ਆ ਅਸੀਂ ਤਾਂ ਇਹੋ ਜਾਣੇ ਕਿ ਸਾਨੂੰ ਇਨਸਾਫ ਮਿਲੇ ਸਰ ਕੱਲ ਨੂੰ ਇਦਾਂ ਕਿਹੇ ਹੋਰ ਦੇ ਵੀ ਮਾਰਨਗੇ ਅੱਜ ਇੱਥੇ ਮਾਰੀਆਂ ਕੱਲ ਨੂੰ ਹੋਰ ਵੀ ਕਿਸੇ ਦੇ ਮਾਰੇ ਮਾਰਨਗੇ ਪਰਿਵਾਰ ਚ ਸਾਰੇ ਡਰੇ ਹੋਏ ਹੀ ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰੇ ਉਦਾਸ ਸੀ ਜੀ ਹਾਂਜੀ ਅਜੇ ਵੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ ਹਾਂਜੀ ਸਰ ਖਤਰਾ ਹੈ ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੇ ਸਿਸਟਮ ਮੁੰਡੇ ਦਾ ਜਿਹਦੇ ਨਾਲ ਸਾਡੀ ਲਗ ਡਾਟ ਹੈ ਇੰਸਟਾਗ੍ਰam ਵਗੈਰਾ ਸਭ ਕੁਝ ਅੰਦਰੋਂ ਚੱਲਦਾ ਗੋੰਦਵਾਲ ਜੇਲ੍ਹ ਚੋਂ ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ ਸਨ ਅਮਰੀਕ ਸਿੰਘ ਨੇ ਗ੍ਰੰਥਗੜ੍ਹ ਦੇ ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰਾ ਚੋਂ ਦੇਖਿਆ ਤਿੰਨ ਮੋਟਰਸਾਈਕਲ ਤੇ ਸਵਾਰ ਸੀ ਦੋ ਜਣਾਂ ਨੇ ਉਤਰ ਕੇ ਤੇ ਉੱਥੇ ਦੋਹਾਂ ਕੋਲ ਵੈਪਨ ਦੇਖੇ ਗਏ ਨੇ ਉਹਨਾਂ ਨੇ ਫਾਇਰ ਕੀਤੇ ਨੇ ਸੱਤ ਉੱਥੇ ਸਾਨੂੰ ਕੋਲ ਮਿਲਦੇ ਸੀਸੀਡੀਵੀ ਦੇ ਵਿੱਚ ਵੀ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਦੀਆਂ ਤੇ ਇੱਕ ਸੀਸੀਡੀਵੀ 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ ਉਹਦੋਂ ਚੱਲਦਾ ਨਹੀਂ ਪਿਆ ਸੀ ਪਰ ਫਾਇਰ ਉਹ ਕੀਤੇ ਦੋ ਜਣੇ ਕਿ ਦੋਵੇਂ ਪਿਸਤਲ ਦੇ ਨਾਲ ਦੇਖੇ ਗਏ ਨੇ ਅਗਲੇ ਪਾਸੇ ਪਿੰਡ ਪੰਦਾ ਦੁਨੀਆ ਸੰਧੂ ਉਧਰਲੀ ਸਾਈਡ ਨੂੰ ਚੱਲ ਗਏ ਆਏ ਨੇ ਗੁਡਾਲਾ ਕਰਤੀਆਂ ਸਾਈਡ ਤੋਂ ਉਹ ਉਧਰ ਚਲੇ ਗਏ ਮੈਂ ਵੀ ਰਾਤ ਮੌਕੇ ਤੇ ਗਿਆ ਸਾਰਾ ਸੀਸੀਟੀਵੀ ਦੇਖਿਆ ਸਾਰੇ ਪਰਿਵਾਰ ਨਾਲ ਗੱਲ ਕੀਤੀ ਪੋਰ ਜਿਹੜੇ ਗਵਾਂਢੀ ਸੀ ਉਹਨਾਂ ਨਾਲ ਗੱਲ ਕੀਤੀ ਜਾਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਦੇ ਨਹੀਂ ਜ਼ਾਹਰ ਕਰਦੇ ਕਿਉਂਕਿ ਨਾ ਤੇ ਕਦੀ ਕੋਈ ਧੁੰਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ ਹੈ ਕਿ ਪਹਿਲੇ ਝਗੜਾ ਕਰ ਸੀ ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ ਤੇ ਉਹਨਾਂ ਸਿਰ ਤੋਂ ਅਸੀਂ ਅਲੱਗ-ਅਲੱਗ ਰਾਤ ਕੇਸ ਰਜਿਸਟਰਡ ਕਰ ਦਿੱਤਾ ਮੁਣੋ ਅਲੱਗ-ਅਲੱਗ ਟੀਮਾਂ ਲਗਾਈਆਂ ਅਸੀਂ ਉਹਨੂੰ ਖੋਲੜੇ ਆ ਕਿ ਕਿਹੜੇ ਪਾਸੇ ਗੱਲ ਨਰੂਦੀ ਹੈ ਕੀ ਨਾਮ ਹੈ ਜੀ ਗੁਰਪ੍ਰੀਤ ਸਿੰਘ ਸਰ ਗੁਰਪ੍ਰੀਤ ਜੀ ਕੀ ਹੈ ساری ਘਟਨਾ ਵਾਪਰੀ ਹੈ ਤੇ ਕੀ ਕੁਛ ਹੋ ਨਜ਼ਰ ਆ ਰਿਹਾ ਹੈ ਸਾਰੇ ਇਹਨਾਂ ਕੱਲ 10 ਵਜੇ ਰਾਤ ਦੀ ਗੱਲ ਆ ਆਪਾਂ ਰੋਟੀ ਪਾਣੀ ਖਾ ਕੇ ਅੰਦਰ ਬੈਠੇ ਹੋਏ ਸੀ ਫਿਰ ਸੌਂ ਗਏ ਤੇ ਅਚਾਨਕ ਦੇਖਦੇ ਆਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਆਂ ਦੇਖਦੇ ਆਂ ਵੀ ਕੋਈ ਫਾਇਰ ਕਰ ਰਿਹਾ ਸੀਗਾ ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ ਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ ਸੀਸੀਟੀਵੀ ਦੀ ਨਜ਼ਰ ਆ ਸੀਸੀਟੀਵੀ 'ਚ ਸਰ ਤਿੰਨ ਜਾਨੇ ਲੜਕੇ ਆਉਂਦੇ ਆ ਮੋਟਰਸਾਈਕਲ ਤੇ ਪਹਿਲਾਂ ਅੱਗੇ ਜਾਂਦੇ ਫਿਰ ਪਿੱਛੇ ਆ ਕੇ ਦੇਖਦੇ ਆ ਮੋਲ ਫੇਰ ਉੱਤਰ ਕੇ ਦੋ ਜਾਨੇ ਉਹਨਾਂ 'ਚੋਂ ਦੋ ਪਿਸਟਲ ਨਾਲ ਫਾਇਰ ਕਰਦੇ ਜੀ ਫਾਇਰ ਕਰ ਹਾਂਜੀ ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਜੀ ਪੁਲਿਸ ਮੌਕੇ ਤੇ ਆਈ ਸੀ ਉਹ ਡਾਲਾ ਗ੍ਰੰਥੀਆਂ ਇੰਚਾਰਜ ਚੌਂਕ ਇੰਚਾਰਜ ਵੀ ਪਹੁੰਚੇ ਸੀ ਐਸਐਚਓ ਸੇਖਵਾਵੀ ਡੀਐਸਪੀ ਬਟਾਲਾ ਵੀ ਮੌਕੇ ਤੇ ਪਹੁੰਚੇ ਹੋਏ ਉਹਨਾਂ ਨੇ ਸਾਰਾ ਕੁਝ ਦੇਖਿਆ ਖੋਲ ਉਹਨਾਂ ਨੂੰ ਮਿਲ ਗਏ ਸੀਗੇ ਸਾਰੀ ਤੇ ਕੋਈ ਰੰਜਿਸ਼ ਕੋਈ ਕਿਸੇ ਨਾਲ ਭਾਜੀ ਜਾਂ ਕੋਈ ਕੰਪਨੀ ਹੋਵੇ ਪਹਿਲਾਂ ਇਹ ਜੈਸੀ ਕਿ ਨਹੀਂ ਵਾਦਾ ਸਰ ਸਾਡਾ ਨਾ ਪਿੰਡ ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਇਸ ਸਟ੍ਰਕਚਰ ਨੂੰ ਵੀ ਉਹ ਗਲਤ ਕੰਮ ਪਿੰਡ ਚ ਕਰਦੇ ਸੀ ਆਪਾਂ ਉਹਨਾਂ ਨੂੰ ਰੋਕਦੇ ਸੀਗੇ ਉਹਨਾਂ ਨੇ ਇਸੇ ਚੱਕਰ ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲੋ ਕਰਕੇ ਸਾਡੇ ਤੇ ਪਰਚਾ ਕਰਵਾਤਾ ਉਲਟ ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ ਉਹ ਵੀ ਜਬਤ ਕਰ ਲਿਆ ਗਿਆ ਜੋ ਕਿ ਸਾਡਾ ਸੇਫਟੀ ਲਈ ਸੀਗਾ ਅਸੀਂ ਯੂਜ਼ ਕਰਿਆ ਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ ਸਾਡੀ ਹੋਰ ਲੱਗੇ ਛਾਗੇ ਕਿਤੇ ਵੀ ਕੋਈ ਖੈਬਾਜੀ ਨਹੀਂ ਹੈਗੀ ਬਸ ਉਹੀ ਇੱਕ ਸ਼ਖਸਿਆ ਦੋ ਦੋ ਤਿੰਨ ਘਰਿਆ ਪਿੰਡ ਦੇ ਜਿੰਨਾਂ ਨਾਲ ਸਾਡੀ ਖੈਰ ਬਜੀ ਜਿੰਨਾਂ ਵੱਲੋਂ ਇਹ ਕੁਛ ਕੀਤਾ ਗਿਆ ਜੇ ਪਰਿਵਾਰ ਜਾਰਦਾ ਆਉਂਦਾ ਜੇ ਮੇਰੇ ਜੰਦੇ ਬਟਾ ਸਰ ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਨਾ ਐਸੋ ਟਾਈਮ ਨੀ ਦੀ ਦੀ ਹੁੰਨੀ ਕੈਨੇਡਾ ਜਾਂ ਉਹਨਾਂ ਦਾ ਕਾਲ ਆਉਂਦੀ ਹੁੰਦੀ ਹੈ ਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਨਾ ਕਈ ਵਾਰੀ ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ ਨਵਦੀਪ ਸਿੰਘ ਕੀ ਕਹਿਣਾ ਚਾਹੁੰਦੇ ਇਸ ਬਾਰੇ ਕਹਿਣਾ ਸਰ ਹਾਨੂੰ ਨਾ 20 ਮਾਰਚ ਨੂੰ ਪਹਿਲਾਂ ਵੀ ਉਹ ਜਿੰਨਾ ਸਾਡੀ ਲਾਕਡਾੜੀ ਨਾ ਉਹਨਾਂ ਲੋਹਾਂ ਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੀਆਮ ਕੀ ਜਿਤਨਾ ਡਾ ਮਤਲਬ ਮੁੰਡਾ ਜੇਲ੍ਹ ਚ ਆ ਗਏ ਅਸੀਂ ਤੁਹਾਡੀ ਫੈਮਿਲੀ ਚ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ ਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ ਆਈ ਆ ਕਿ ਚਲੋ ਸਾਡਾ ਇਦਾਂ ਹੀ ਲੱਭੜੀਊਗਾ ਤੇ ਕੁਝ ਦਿਨ ਪਏ ਆ ਤੇ ਫਿਰ 10 ਦੇ ਕਰੀਬ ਸਾਡੇ ਗੇਟ ਤੇ ਮਤਲਬ ਫਾਇਰਿੰਗ ਮਾਰੀ ਗਈ ਕੀ ਘਟਨਾ ਬਾਕੀ ਆ ਸਰ ਰਾਤ ਸਰ ਬਹੁਤ ਡੈਸ਼ਕ ਭਰ ਮਹੌਲ ਸੀ ਤੇ ਅਈ ਮੈਂ ਤਾਂ ਅਜੇ ਮਤਲਬ ਅੰਦਰ ਉੱਠ ਕੇ ਗਿਆ ਆਈਆਂ ਤੇ ਜਦੋਂ ਖਿੜਾਕ ਆਇਆ ਮੈਨੂੰ ਇਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਕੀ ਆ ਤੇ ਜਦੋਂ ਆ ਕੇ ਦੇਖਿਆ ਤੇ ਬਾਹਰ ਫਾਇਰਿੰਗ ਹੋਈ ਆ